ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਪੰਜਾਬ ਸਰਕਾਰ ਉਹਨਾਂ ਕੋਲੋਂ ਪੁੱਛਗਿੱਛ ਕਰੇਗੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਫਰਜ਼ੀਵਾੜਾ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ
ਇਹਦੇ ਨਾਲ
ਬਿਲਕੁਲ, ਦੇ ਆਰਡਰਾਂ ਮੁਤਾਬਿਕ ਕਸਟਡੀ ਦੇ ਦਿਓ ਔਰ ਜਿਸ ਢੰਗ ਦੇ ਨਾਲ ਕਸਟਡੀ ਮਿਲ ਚੁੱਕੀ ਹੈ, ਹੁਣ ਰੋਪੜ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਏਗਾ।
ਉਹਨਾਂ ਦੇ ਹਸਤਾਖਰ ਕੀਤੇ ਗਏ। ਜਵਾਬ ਮੰਗਿਆ ਗਿਆ ਸਰਕਾਰ ਕੋਲੋਂ,
ਵੇਖਣ ਵਾਲੀ ਗੱਲ ਰਹੇਗੀ ਕਿ ਜਿਨ ਧਾਰਾਵਾਂ
ਹਾਂਜੀ,
ਉਹਨੂੰ ਲੈ ਕੇ ਸਰਕਾਰ ਦਾ।
ਦੇ ਤਹਿਤ ਇਸ ਦੇ ਖਿਲਾਫ ਮਾਮਲਾ ਦਰਜ ਹੋਇਆ,
ਦੇਖੋ ਜੀ, 4 ਤਰੀਕ ਨੂੰ ਤਾਂ ਉਹਨਾਂ ਨੇ ਕੋਰਟ ਤੋਂ ਪ੍ਰੋਟੈਕਸ਼ਨ ਮੰਗਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ। ਸਰਕਾਰ ਆਪਣੇ ਵੱਲੋਂ ਸਟੇਟਸ ਰਿਪੋਰਟ ਦੇਗੀ ਕਿ ਅਸੀਂ ਸਾਰਾ ਜੋ ਕੁਝ ਵੀ ਹੋਇਆ ਬਿਲਕੁਲ ਕਾਨੂੰਨ ਦੇ ਦਾਇਰੇ ਦੇ ਅੰਦਰ ਹੋਇਆ। ਜਦੋਂ ਕਾਨੂੰਨ ਦੇ ਦਾਇਰੇ ਦੇ ਅੰਦਰ ਹੋਇਆ, ਕੋਈ ਇਲੀਗੈਲਿਟੀ ਨਹੀਂ ਹੋਈ ਹੈ। ਉਹ ਬੰਦੇ ਨੇ ਇੰਨਾ ਗ੍ਰੇਵ ਆਫੈਂਸ ਕੀਤਾ ਹੈ, ਚਾ ਉਹਦੇ ਅਗੇਂਸਟ ਮਤਲਬ ਫੋਰਜਰੀ ਦਾ, ਫੋਰਜ ਆਊਟ ਡਾਕੂਮੈਂਟਸ ਯੂਜ਼ ਕਰਨ ਦਾ ਉਹਦੇ ਅਗੇਂਸਟ ਐਲੀਗੇਸ਼ਨ ਹੈਗਾ। ਸੋ ਕੋਰਟ ਨੇ ਆਬਵੀਅਸਲੀ ਉਹਨੂੰ ਇਸੇ ਕਰਕੇ ਕੋਈ ਰਿਲੀਫ ਨਹੀਂ ਦਿੱਤਾ ਹੋਇਆ।
ਚਤੁਰਵੇਦੀ ਉਹਨਾਂ ਦਾ ਕਹਿਣਾ ਵੀ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਉਹਨਾਂ ਦੇ ਖਿਲਾਫ ਕਿਹੜੇ-ਕਿਹੜੇ ਮਾਮਲੇ ਜਿਹੜੇ ਨੇ ਉਹ ਦਰਜ ਨੇ।
ਸੋ ਚਤੁਰਵੇਦੀ ਨੂੰ ਤਾਂ ਇਹ ਸਾਰੀਆਂ ਗੱਲਾਂ ਉੱਥੇ ਦੱਸੀਆਂ ਗਈਆਂ ਜਦੋਂ ਉਹਨੂੰ ਕੱਲ੍ਹ ਅਪਰੀਹੈਂਡ ਕੀਤਾ ਆ, ਪਰ ਉਨੀ ਦੇਰ 'ਚ ਹੀ ਚੰਡੀਗੜ੍ਹ ਪੁਲਿਸ ਨੇ ਬਿਲਕੁਲ ਵਿੱਚ ਇੰਟਰਵੈਨ ਕਰਕੇ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਉਹਦਾ ਕਬਜ਼ਾ ਆਪਣੇ ਉਹਦੀ ਕਸਟਡੀ ਲੈ ਲਈ ਤੇ ਪੰਜਾਬ ਪੁਲਿਸ ਨੂੰ ਫਾਰਮਲ ਅਰੈਸਟ ਨਹੀਂ ਕਰਨ ਦਿੱਤਾ।
ਹੁਣ ਜਿਸ ਤਰ੍ਹਾਂ ਕਿ ਕੱਲ੍ਹ ਜੋ ਚੰਡੀਗੜ੍ਹ ਪੁਲਿਸ ਦਾ ਜੋ ਰਵੱਈਆ ਸੀਗਾ, ਉਹਨੂੰ ਲੈ ਕੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਜੋ ਹੈ ਉਹ ਕਿਸ ਤਰ੍ਹਾਂ ਦਾ ਰੁਖ ਰਹੇਗਾ?
ਦੇਖੋ ਜੀ, ਜਿਹੜੀ ਉਲੰਘਣਾ ਹੋਈ ਹੈ ਉਹ ਪੰਜਾਬ ਸਰਕਾਰ ਦੇ ਆਰਡਰਾਂ ਦੀ ਨਹੀਂ ਹੋਈ, ਕੋਰਟ ਦੇ ਆਰਡਰਾਂ ਦੀ ਹੋਈ ਹੈ। ਤਾਂ ਉਹਨੂੰ ਲੈ ਕੇ ਕੋਰਟ ਨੇ ਬਹੁਤ ਹੀ ਜ਼ਿਆਦਾ ਸਖਤ ਰਵੱਈਆ ਅਪਣਾਇਆ ਹੈ। ਕੋਰਟ ਨੇ ਐਕਸਪਲੇਨੇਸ਼ਨ ਕਾਲ ਕੀਤੀ ਹੈ SHO police station sector 3 Chandigarh ਦੀ, ਤੇ ਉਹਦੇ ਵਿੱਚ ਉਹਨਾਂ ਨੇ ਫਰਦਰ ਇਹ ਵੀ ਕਿਹਾ ਹੈਗਾ ਕਿ ਜੋ ਵੀ ਰਿਪਲਾਈ ਫਾਈਲ ਹੋਏਗਾ ਉਹ ਕਾਊਂਟਰ ਸਾਈਨ ਹੋਣਗੇ ਐਸਐਸਪੀ ਚੰਡੀਗੜ੍ਹ ਵੱਲੋਂ।
ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਸਰਕਾਰੀ ਵਕੀਲ ਨੇ ਦੱਸਿਆ ਕਿ ਇਹ ਜੋ ਮਾਮਲਾ ਹੈ, ਪੰਜਾਬ ਸਰਕਾਰ ਜੋ ਹੈ ਇਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਨਜਿੱਠੇਗੀ ਅਤੇ
ਰੱਖਿਆ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਦੋਂ ਐਪਲੀਕੇਸ਼ਨ ਦੁਬਾਰਾ ਫਾਈਲ ਕੀਤੀ ਗਈ ਸੀ ਰੋਪੜ ਦੇ ਵਿੱਚ, ਤਾਂ ਕੋਰਟ ਨੇ ਸਖਤ ਜਿਹੜੇ ਨੇ ਆਰਡਰ ਪਾਸ ਕੀਤੇ ਨੇ ਤੇ ਐਕਸਪਲੇਨੇਸ਼ਨ ਵੀ ਕਾਲ ਕੀਤੀ ਗਈ ਹੈ ਐਸਐਚਓ ਜਿਹੜੇ ਨੇ ਚੰਡੀਗੜ੍ਹ ਦੇ ਤੇ ਐਸਐਸਪੀ ਤੋਂ ਕਿ ਕਿਉਂ ਉਹਨਾਂ ਦੇ ਜਿਹੜੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ ਗਈ ਸੀ ਤੇ ਕਿਹੜੀ ਪ੍ਰੋਵੀਜ਼ਨ ਦੇ ਅੰਡਰ ਜਿਹੜਾ ਬੰਦੇ ਨੂੰ ਅਰੈਸਟ ਵਾਰੰਟ ਇਸ਼ੂ ਹੋਏ ਨੇ, ਤੁਸੀਂ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਇੰਨੇ ਟਾਈਮ ਤੋਂ ਬਿਠਾ ਕੇ ਰੱਖਿਆ।
ਕੱਲ੍ਹ ਦੀ ਸਿਚੁਏਸ਼ਨ ਵੇਖਣ ਨੂੰ ਮਿਲੀ ਸੀ।
ਅੱਜ ਆਰਡਰ ਸੀਗੇ, ਕਿਉਂਕਿ ਡਾਇਰੈਕਟ ਆਰਡਰ ਸੀਗੇ, ਤਾਂ ਉਹਦੇ ਕਰਕੇ ਕੋਰਟ ਨੂੰ ਕੰਪਲਾਈਂਸ ਕਰਨ ਦੀ ਜ਼ਰੂਰਤ ਸੀ।
ਇਹ ਅੰਦਰ ਆਪਾਂ ਕਹੀਏ ਕਿ ਇਹ ਕਹਿ ਰਹੇ ਸੀ ਕਿ ਮੈਂ ਇੱਥੇ ਜਿਹੜਾ ਰੱਖਿਆ ਗਿਆ ਹੈਗਾ ਤਾਂ ਮੈਂ ਪ੍ਰੋਟੈਕਸ਼ਨ ਲਈ ਹੈ, ਤਾਂ ਕੋਈ ਐਸਾ ਪ੍ਰੋਵੀਜ਼ਨ ਹੈ ਪੀਪੀ ਸਾਹਿਬ?
ਇਹੋ ਜਿਹਾ ਕੋਈ ਪ੍ਰੋਵੀਜ਼ਨ ਨਹੀਂ ਹੈ ਜੀ ਕਾਨੂੰਨ ਦੇ ਵਿੱਚ। ਜੇ ਦੇਖਿਆ ਜਾਏ ਜਾਂ ਜੇ ਅਸੀਂ ਚੈੱਕ ਕਰੀਏ ਤੇ ਸੀਆਰਪੀਸੀ ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਕਿਸ ਚੀਜ਼ ਦੀ
बाइट कर रही हूँ यार। लिखा हुआ है।
ਮੋਬਾਈਲ ਨੀਚੇ ਕਰੋ।
ਪ੍ਰੋਟੈਕਸ਼ਨ ਕਿਸੇ ਇੰਡੀਵਿਜੂਅਲ ਦੇ ਅਗੇਂਸਟ ਮੇਰਾ ਹੱਥ ਪ੍ਰੋਟੈਕਸ਼ਨ ਹੈ।
अरे लाइव चल रहा है।
ਉਹ ਜੋ ਵੀ ਕਾਰਵਾਈ ਪੰਜਾਬ ਸਰਕਾਰ ਕਰ ਰਹੀ ਹੈ ਉਹ ਲੀਗਲ ਦਾਇਰੇ ਦੇ ਅੰਦਰ ਕਰਦੀ ਪਈ ਹੈ ਤੇ ਬਕਾਇਦਾ ਕੋਰਟ ਦੇ ਆਰਡਰਾਂ ਦੇ ਮੁਤਾਬਕ ਕੀਤੀ ਜਾ ਰਹੀ ਹੈ।
ਨਹੀਂ, ਉਹਨਾਂ ਵੱਲੋਂ ਕੋਈ ਉਹਨਾਂ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਸੀ ਪਹਿਲਾਂ ਪ੍ਰੋਟੈਕਸ਼ਨ ਨੂੰ ਲੈ ਕੇ ਜਾਂ ਕਿਸ ਤਰੀਕੇ ਨਾਲ ਦਿੱਤੀ ਜਾ ਸਕਦੀ ਪ੍ਰੋਟੈਕਸ਼ਨ ਹੈ?
ਸਟੇਟ ਤੋਂ ਕਾਹਦੀ ਪ੍ਰੋਟੈਕਸ਼ਨ? ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਇਹੋ ਜਿਹੀ ਕੋਈ ਨਾ ਕਾਨੂੰਨ 'ਚ ਪ੍ਰੋਵੀਜ਼ਨ ਹੈ, ਨਾ ਉਹਨਾਂ ਵੱਲੋਂ ਕੋਈ ਐਪਲੀਕੇਸ਼ਨ ਲੱਗੀ ਸੀਗੀ। ਇਹ ਸਰਾਸਰ ਧੱਕਾ ਹੋਇਆ ਸੀਗਾ ਜਿਹੜਾ ਕਿ ਇੱਕ ਕੋਰਟ ਦੇ ਆਰਡਰਾਂ ਦੀ ਕੰਪਲਾਈਂਸ।
ਬਿਲਕੁਲ, ਉਹ ਸਾਰੇ ਜਾਲੀ ਸਿਗਨੇਚਰ ਸੀ ਤੇ ਉਹਨਾਂ ਨੇ ਆ ਕੇ ਆਪਣੀ ਕੰਪਲੇਂਟ ਜਿਹੜੀ ਸੀ ਉਹ ਵੀ ਕੀਤੀ ਤੇ ਇੱਥੇ ਆ ਕੇ ਆਪਣੀ ਸਟੇਟਮੈਂਟਸ ਵੀ ਦਿੱਤੀਆਂ ਸੀਗੀਆਂ। ਉਹਨਾਂ ਨੇ ਵਿਧਾਨ ਸਭਾ ਜਾ ਕੇ ਰਿਟਰਨਿੰਗ ਆਫੀਸਰ ਦੇ ਕੋਲ ਅਬਜ਼ਰਵਰ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀਆਂ ਕਿ ਇਹ ਜਿਹੜੇ ਸਾਈਨ ਕੀਤੇ ਗਏ ਨੇ ਜਾਲੀ ਸਾਈਨ ਨੇ ਤੇ ਸਾਡੀ ਬਿਨਾਂ ਜਿਹੜੇ ਸਾਈਨ ਹੀ ਜਾਲੀ ਨੇ। ਇਸੇ ਕਰਕੇ ਜਿਹੜੀ FIR lodge ਹੋਈ ਸੀਗੀ, ਅਲੱਗ ਜਿਹੜੇ ਵਿਧਾਇਕਾਂ ਨੇ ਆਪਣੇ ਲੈਵਲ ਦੇ ਉੱਤੇ ਜਿਹੜੀ ਕੰਪਲੇਂਟਸ ਕੀਤੀਆਂ ਸੀਗੀਆਂ ਤੇ ਉਹਦੇ ਕਰਕੇ ਜਿਹੜੀ FIR lodge ਹੋਈਆਂ ਨੇ।
ਹੈਰੀ ਜੀ, ਕਦੋਂ ਕੁ ਤੱਕ ਕੋਰਟ 'ਚ ਪੇਸ਼ ਕਰ ਰਹੇ ਹੋ ਔਰ ਕਿੰਨੇ ਦਿਨ ਦੇ ਰਿਮਾਂਡ ਦੀ ਡਿਮਾਂਡ?
ਐਸ ਪਰ ਲਾਅ ਸਾਰਾ ਕੀਤਾ ਜਾਏਗਾ। ਹਜੇ ਹੁਣੇ ਦੇਖੋ, ਕੱਲ ਤੋਂ ਮੁਸ਼ੱਕਤ ਕਰਨ ਤੋਂ ਬਾਅਦ ਅੱਜ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਦੀ ਕਸਟਡੀ ਦੇ ਵਿੱਚੋਂ ਅੱਜ ਲੈ ਕੇ ਗਏ ਹੈ ਤੇ ਹੁਣ ਕੱਲ ਜਿਵੇਂ ਪ੍ਰੋਸੀਜਰ ਹੈ ਉਹਨੂੰ ਫੋਲੋ ਕੀਤਾ ਜਾਏਗਾ।